ਅੰਮ੍ਰਿਤਸਰ ਦੇ ਵਿਸ਼ਵ ਪ੍ਰਸਿੱਧ ਦੁਰਗਿਆਣਾ ਤੀਰਥ ਦੇ ਵਿੱਚ ਸ਼ਰਧਾਲੂਆਂ ਨੇ ਇੱਕ ਦੂਜੇ ਦੇ ਨਾਲ ਮਿਲ ਕੇ ਮਨਾਈ ਹੋਲੀ। ਅੰਮ੍ਰਿਤਸਰ ਦੁਰਗਿਆਣਾ ਤੀਰਥ ਦੇ ਵਿੱਚ ਸ਼ਰਧਾਲੂਆਂ ਨੇ ਸੁੱਕੇ ਰੰਗ ਅਤੇ ਫੁੱਲਾਂ ਦੇ ਨਾਲ ਹੋਲੀ ਮਨਾਈ ਗਈ। ਦੁਰਗਿਆਣਾ ਕਮੇਟੀ ਵੱਲੋਂ ਸੰਸਾਰ ਭਰ ਦੇ ਲੋਕਾਂ ਨੂੰ ਅੱਜ ਇਸ ਪਾਵਨ ਹੋਲੀ ਪਿਆਰ ਦੇ ਪ੍ਰਤੀਕ ਦਾ ਤਿਉਹਾਰ ਹੈ। ਇਹ ਰੰਗ ਆਪਸੀ ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੇ ਹਨ। ਕਿਹਾ ਕਿ ਹੋਲੀ ਤਿਉਹਾਰ ਦਾ ਸਾਡੇ ਦੇਸ਼ ਵਿੱਚ ਧਾਰਮਿਕ ਮਹੱਤਵ, ਪੁਰਾਣਿਕ ਅਤੇ ਜੈਵਿਕ ਅਤੇ ਵਿਗਿਆਨਿਕ ਮਹੱਤਵ ਹੈ। ਫੁੱਲਾਂ ਅਤੇ ਰੰਗਾਂ ਸਾਡੀ ਸਰੀਰਕ ਚਮੜੀ ਦੇ ਲਈ ਵੀ ਠੀਕ ਹਨ। ਕਿਹਾ ਕਿ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਵਰਿੰਦਾਵਨ ਵਿੱਚ ਹੋਲੀ ਮਨਾਉਣ ਲਈ ਜਾਂਦੇ ਹਨ। ਕਿਹਾ ਕਿ ਸ਼ਰਧਾਲੂ ਠਾਕੁਰ ਜੀ ਦੇ ਸੰਗ ਅੱਜ ਹੋਲੀ ਖੇਡੀ ਜਾਂਦੀ ਹੈ।
थोड़ा सा फेस के हाथ, हाँ, क्लोज करना थोड़ा और एक दूसरे के।
शगुन कपूर।
ਕਿਹੜੀ ਜਗ੍ਹਾ ਪਹੁੰਚੇ ਅੱਜ ਹੋਲੀ ਦੇ ਲਈ?
हाँ जी, दुर्गियाना मंदिर।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਜੀ ਅੱਜ?
आज पूरी वृंदावन में जैसे होली मनाई जा रही है, हमें वृंदावन में नहीं बल्कि यहाँ पे भी हमें वृंदावन वाला ही सीन पूरा इस्कॉन वालों ने आके होली मनाई गई है। बहुत ही अच्छा लगा।
अ, जो गंदी होली मनाते हैं उनको क्या कहना चाहोगे?
गंदी होली मनाने का कोई फ़ायदा नहीं है। यहाँ आओ, यहाँ फूल की होली, रंगों की होली, बहुत ही अच्छे राधा कृष्ण के पास होली मनाई जा रही है।
आप किसके साथ आए हो आज यहाँ पर?
मैं अपनी फैमिली के साथ आई हूँ।
उत्साह कैसा देखने को मिल रहा है?
बहुत अच्छा।
ਹੋਲੀ ਮਨਾਉਣ ਲਈ ਕਿੱਥੇ ਪਹੁੰਚੇ ਹੋ?
ਜੀ, ਮੇਰਾ ਨਾਮ ਸਨੀ ਹੈ, ਮੈਂ ਅੰਮ੍ਰਿਤਸਰ ਦਾ ਹੀ ਨਿਵਾਸੀ ਹਾਂ। ਮੈਂ ਆਪਾਂ ਦੁਰਗਿਆਣਾ ਤੀਰਥ ਆਏ ਹੋਏ ਹਾਂ। ਇੱਥੋਂ ਦੀ ਹੋਲੀ ਦੇ ਬਾਰੇ ਤੁਸੀਂ ਸਭ ਨੇ ਸੁਣਿਆ ਹੋਏਗਾ, ਬਹੁਤ ਹੀ ਸ਼ਾਨਦਾਰ ਹੋਲੀ ਮਨਾਈ ਜਾਂਦੀ ਹੈ। ਇਸ ਉਪਲਕਸ਼ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਸੀ।
ਅ, ਤੁਹਾਡੇ ਦੁਆਰਾ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਅੱਜ?
ਦੇਖੋ, ਇੱਕ ਤਾਂ ਮੈਂ ਸੰਕੇਤ ਸਭ ਨੂੰ ਅ, ਦਿੰਦਾ ਜਾਵਾਂਗਾ, ਅ, ਸੰਦੇਸ਼ ਦੇਵਾਂਗਾ ਸਾਰਿਆਂ ਨੂੰ ਮੈਂ। ਕੁਝ ਹੈਗੇ ਜਿਹੜੇ ਬਹੁਤ ਬੁਰੀ ਤਰੀਕੇ ਨਾਲ ਹੋਲੀ ਖੇਡਦੇ ਨੇ, ਪੱਕੇ ਰੰਗ ਨਾਲ ਹੋਲੀ ਖੇਡਦੇ, ਸਪਰੇਅ ਦੇ ਨਾਲ ਖੇਡਦੇ ਨੇ ਜਾਂ ਫਿਰ ਗਲਤ ਤਰੀਕੇ ਨਾਲ ਗੰਦੇ ਮੰਦੇ ਰੰਗ ਯੂਜ਼ ਕਰਦੇ ਨੇ। ਤੁਸੀਂ ਮੰਦਿਰ ਦੇ ਵਿੱਚ ਆਓ ਜਾਂ ਆਪਣੇ ਘਰਦਿਆਂ ਦੇ ਨਾਲ ਜੁੜੋ, ਸਾਫ਼ ਸੁਥਰੇ ਰੰਗ ਲਗਾਓ। ਇੱਕ ਪੈਕਟਾਂ ਦੇ ਵਿੱਚ ਰੰਗ ਮਿਲਦੇ, ਸਾਫ਼ ਸੁਥਰੇ, ਇੱਕ ਹਾਈਜੀਨਿਕ ਰੰਗ ਹੁੰਦੇ ਨੇ, ਇੱਕ ਦੂਜੇ ਨਾਲ ਲਗਾਓ ਤੇ ਖੁਸ਼ੀਆਂ ਨਾਲ ਮਨਾਓ। ਸਭ ਤੋਂ ਵਧੀਆ ਤਿਉਹਾਰ ਆਹੀ ਹੁੰਦਾ ਹੈ।
ਹਰ ਸਾਲ ਆਉਂਦੇ ਹੋ ਤੁਸੀਂ?
ਜੀ, ਆਪਾਂ ਪੰਜ ਤੋਂ ਛੇ ਸਾਲ ਹੋ ਗਏ ਸਾਨੂੰ ਲਗਾਤਾਰ ਆਉਂਦੇ ਹੋਏ ਨੂੰ, ਤੇ ਇੱਥੋਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਹਮੇਸ਼ਾ।
ਲੋਕ ਜਿਹੜੇ ਬਾਹਰੋਂ ਵੀ ਇੱਥੇ ਆ ਰਹੇ ਨੇ?
ਜੀ, ਮੈਂ ਜੇ ਸੱਚ ਕਹਾਂ ਤੇ ਲਾਸਟ ਈਅਰ ਦੇ ਟਾਈਮ ਤੇ ਮੇਰੇ ਖੁਦ ਦੇ ਕਜ਼ਨ ਆਏ ਸੀ, ਜਿਹੜੇ ਬਾਹਰੋਂ ਹੀ ਆਏ ਸੀ, ਉਹ ਵੀ ਇੱਥੇ ਆ ਕੇ ਹੋਲੀ ਮਨਾਉਣ ਆਏ ਸੀ। ਈਵਨ ਤੁਸੀਂ ਹਾਲੇ ਵੀ ਲੋਕਾਂ ਤੋਂ ਇੱਥੇ ਜੇ ਪੁੱਛੋਗੇ ਨਾ, ਘੱਟੋ ਘੱਟ ਵੀ ਚਾਲੀ ਪਰਸੈਂਟ ਲੋਕ ਇੱਥੋਂ ਬਾਹਰੋਂ ਹੀ ਹੋਣਗੇ, ਜਿਨ੍ਹਾਂ ਨੂੰ ਦੁਰਗਿਆਣਾ ਤੀਰਥ ਦੇ ਹੋਲੀ ਬਾਰੇ ਪਤਾ ਹੈ, ਉਹ ਸਾਰੇ ਇੱਥੇ ਹੋਲੀ ਮਨਾਉਣ ਲਈ ਆਉਂਦੇ ਨੇ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਹੋ ਇੱਥੇ?
ਮੈਂ ਆਪਣੇ ਕਜ਼ਨ ਬ੍ਰਦਰ ਦੇ ਨਾਲ ਪਹੁੰਚਿਆ ਵਾਂ ਤੇ ਅ, ਮੇਰੇ ਨਾਲ ਕਜ਼ਨ ਹੈਗੇ ਨੇ ਤੇ ਮੇਰੀ ਇੱਕ ਬਹੁਤ ਹੀ ਸ਼ਾਨਦਾਰ ਮੇਰੀ ਭਤੀਜੀ ਹੈ ਜਿਹਦੇ ਨਾਲ ਮੈਂ ਆਇਆ ਵਾਂ। ਇਹਨਾਂ ਦੀ ਇੱਥੇ ਪਹਿਲੀ ਹੋਲੀ ਹੈ। ਇਹਨਾਂ ਦਾ ਬਹੁਤ ਮਨ ਸੀ ਕਿ ਇੱਕ ਵਾਰੀ ਆਪਾਂ ਹੋਲੀ ਦੇਖੀਏ। ਮੈਂ ਇਹਨਾਂ ਦੇ ਨਾਲ ਆਇਆ ਸੀ ਇੱਥੇ।
ਹਾਂਜੀ, ਕੀ ਨਾਮ ਹੈ ਜੀ?
ਆ ਸਾਡਾ ਨਾਮ ਜੀ ਰੋਹਿਤ।
ਕਿਹੜੀ ਜਗ੍ਹਾ ਪਹੁੰਚੇ ਹੋਲੀ ਦੇ ਲਈ ਅੱਜ?
ਅਸੀਂ ਪਹੁੰਚੇ ਹਾਂ ਦੁਰਗਿਆਣਾ ਮੰਦਿਰ, ਸੀਤਲਾ ਮੰਦਿਰ।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ?
ਬਹੁਤ ਵਧੀਆ,
ਬਹੁਤ ਵਧੀਆ, ਬਹੁਤ ਮਜ਼ਾ ਆ ਰਿਹਾ।
ਬਾਹਰ ਗੰਦੀ ਹੋਲੀ ਖੇਡਣ ਨਾਲੋਂ ਇੱਥੇ ਆਓ ਤੁਸੀਂ, ਆਪਣੀ ਹੋਲੀ ਮਨਾਓ ਇੱਥੇ ਆ ਕੇ। ਬਹੁਤ ਮਜ਼ਾ ਰੱਬ ਦੇ ਘਰ ਆ ਕੇ ਹੋਲੀ ਮਨਾਓ।
ਰੱਬ ਦੇ ਘਰ ਆਉਣਾ ਚਾਹੀਦਾ।
ਜਿਹੜੇ ਗੰਦੀ ਹੋਲੀ ਮਨਾਉਂਦੇ ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਭਾਈ, ਉਹ ਬਹੁਤ ਗਲਤ ਗੱਲ ਏ।
ਉਹਨਾਂ ਨੂੰ ਆਪਾਂ ਇਹੀ ਕਵਾਂਗੇ ਕਿ ਗੰਦੀ ਹੋਲੀ ਨਾ ਮਨਾਓ।
ਹਾਂਜੀ, ਕੀ ਨਾਮ ਹੈ ਜੀ?
ਹਾਂ ਜਾ ਰਾਹਿਲ।
ਕਿਹੜੀ ਜਗ੍ਹਾ ਤੇ ਆਏ ਅੱਜ?
ਆਪਾਂ ਦੁਰਗਿਆਣਾ ਮੰਦਿਰ ਆਏ ਹਾਂ ਇਸ ਟਾਈਮ।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ?
ਅੰਮ੍ਰਿਤਸਰ। ਬਹੁਤ ਵਧੀਆ ਹੋਲੀ ਇੱਥੇ ਮਨਾਈ ਜਾ ਰਹੀ ਹੈ। ਜਿੱਦਾਂ ਵਰਿੰਦਾਵਨ 'ਚ ਹੋਲੀ ਮਨਾਉਂਦੇ ਨੇ, ਉੱਦਾਂ ਹੀ ਇੱਥੇ ਹੋਲੀ ਮਨਾਈ ਜਾ ਰਹੀ ਹੈ। ਬਹੁਤ ਵਧੀਆ ਲੱਗ ਰਿਹਾ ਹੈ ਹੋਲੀ ਦਾ।
ਲੋਕਾਂ ਦਾ ਉਤਸ਼ਾਹ ਕਿਸ ਤਰ੍ਹਾਂ ਦਾ ਵੇਖਣ ਨੂੰ ਮਿਲ ਰਿਹਾ ਹੈ?
ਬਹੁਤ ਵਧੀਆ, ਬਹੁਤ ਰੌਣਕ ਲੱਗੀ ਹੋਈ ਹੈ, ਬਹੁਤ ਮਜ਼ਾ ਆ ਰਿਹਾ ਇੱਥੇ ਹੋਲੀ ਮਨਾਉਣ ਦਾ। ਗੰਦੀ ਹੋਲੀ ਮਨਾਉਣ ਨਾਲੋਂ ਵਧੀਆ ਤੁਸੀਂ ਇੱਥੇ ਆਓ, ਹੋਲੀ ਮਨਾਓ ਆਪਣੀ, ਸਭ ਤੋਂ ਵਧੀਆ ਇੱਥੇ ਹੋਲੀ ਮਨਾਓ ਆ ਕੇ। ਬਹੁਤ ਮਜ਼ਾ ਆ ਰਿਹਾ, ਆਨੰਦ ਹੈ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਹੋ ਇੱਥੇ ਹੋਲੀ?
ਆਪਾਂ ਆਪਣੀ ਸਾਰੀ ਫੈਮਿਲੀ ਨਾਲ ਪਹੁੰਚੇ ਹੋਏ ਹਾਂ ਇੱਥੇ। ਬੂਆ ਜੀ ਹੈ, ਪਾਪਾ ਹੈ, ਮਾਸੀ ਜੀ ਹੈ, ਸਾਰੇ ਜਾਣੇ ਹੈ, ਕ੍ਰਿਸ਼ਨਾ जी है हमारे, सारे जाने आए हुए हैं। आपको निवेदन निवेदन करते हैं, सारे जाने यहाँ पर आके होली मनाओ हाथ जोड़ के।
ਰਾਧੇ ਰਾਧੇ।
ਰਾਧੇ ਰਾਧੇ।